ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੱਲ੍ਹ ਕਨਵੈਨਸ਼ਨ ਚੱਲੀ ਸ਼੍ਰੋਮਣੀ Akali Dal ਦੀ, ਜਿੰਨੇ ਵੀ ਵੱਡੇ ਆਗੂ ਸੀ ਉਹਨਾਂ ਨੇ ਟਾਰਗੇਟ ਕੀਤਾ, ਯਾਨੀ ਕਿ ਮਚਿਆ ਘਮਾਸਾਨ ਦਾ ਯੁੱਧ ਦਿੱਲੀ ਦੇ ਵਿੱਚ। ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਹਿਲਾ ਕੇ ਰੱਖ ਦਿੱਤੇ। ਦੂਸਰੇ ਪਾਸੇ Bibi Satwant kaur ਵੀ ਅੜ ਗਈ, ਧਾਮੀ ਵੀ ਜਿਹੜੇ ਨੇ ਬਾਗੀ ਹੋ ਗਏ ਨੇ। ਯਾਨੀ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਵਾਰ-ਵਾਰ ਨਿਸ਼ਾਨੇ ਸਿੱਧੇ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਤੇ। ਦਸਾਂ ਵੱਡੇ ਆਗੂਆਂ ਦੇ ਹੱਥ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਦਸ ਉਹੀ ਆਗੂ ਸ਼੍ਰੋਮਣੀ Akali Dal ਨੂੰ ਚਲਾ ਰਹੇ ਨੇ, ਦੂਜਿਆਂ ਨੂੰ ਖੂੰਜੇ ਲਾ ਕੇ ਰੱਖਿਆ ਹੋਇਆ ਹੈ। ਬਾਦਲਾਂ ਅੱਗੇ ਬੀਬੀ ਸਤਵਿੰਦਰ ਸਤਵੰਤ ਕੌਰ ਵੀ ਅੜ ਗਈ ਹੈ, ਕਿਉਂਕਿ ਵੱਡਾ ਅਹੁਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਦੇ ਕੋਲ। ਇੱਧਰ ਗੱਲਾਂ ਦਾ ਕੜਾਹ ਬਣਾਇਆ ਜਾ ਰਿਹਾ ਹੈ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਕਿ ਜੇਕਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਕਮੇਟੀ ਬਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਬਣਾਈ ਹੈ, ਯਾਨੀ ਕਿ ਉਸ ਬਾਰੇ ਵੀ ਨਹੀਂ ਸੋਚ ਰਿਹਾ ਸੁਖਬੀਰ ਸਿੰਘ ਬਾਦਲ ਅਤੇ ਡਾਕਟਰ ਦਲਜੀਤ ਸਿੰਘ ਚੀਮਾ। Bibi Satwant kaur ਨੇ ਕਹਿ ਦਿੱਤਾ ਕਿ ਇਹੋ ਜਿਹੇ ਅਹੁਦੇ ਲੱਖ ਵਾਰ ਕੁਰਬਾਨ, ਮੈਂ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਸੀ ਹਾਂ ਅਤੇ ਰਵਾਂਗੀ। ਦੂਸਰੇ ਪਾਸੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀਆਂ ਕੱਲ੍ਹ ਲੇਲੜੀਆਂ ਕੱਢੀਆਂ ਗਈਆਂ, ਮਿੰਨਤਾਂ ਕੀਤੀਆਂ ਗਈਆਂ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਦੁਆਰਾ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਬਲਵਿੰਦਰ ਸਿੰਘ ਭੂੰਦੜ ਨੂੰ ਭੇਜ ਕੇ ਕਿ ਅਸਤੀਫਾ ਵਾਪਸ ਲਵੇ, ਲੇਕਿਨ ਉਧਰ ਧਾਮੀ ਵੀ ਬਾਗੀ ਹੋ ਗਏ ਨੇ। ਇਧਰ Bibi Satwant kaur ਨੇ ਵੀ ਪਲਟਵਾਰ ਕਰ ਦਿੱਤਾ ਹੈ ਕਿ ਸ਼੍ਰੋਮਣੀ Akali Dal ਦੀ ਹੋਂਦ ਨੂੰ ਬਚਾਉਣ ਲਈ ਚਾਹੇ ਕੁਰਬਾਨੀ ਵੀ ਦੇਣੀ ਪਵੇ, ਕੁਰਬਾਨੀ ਵੀ ਦੇ ਦਿਆਂਗੇ। ਯਾਨੀ ਕਿ ਕੱਲ੍ਹ ਜਿੰਨੇ ਵੀ ਕਨਵੈਨਸ਼ਨ ਹੋਈ ਸ਼੍ਰੋਮਣੀ Akali Dal ਦੀ, ਉਸ ਦੇ ਵਿੱਚ ਸਿਰਫ ਤੇ ਸਿਰਫ ਟਾਰਗੇਟ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ। ਵਾਰ-ਵਾਰ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਹੈ, ਸ਼੍ਰੋਮਣੀ Akali Dal ਦੇ ਉੱਤੇ ਵੀ ਕਬਜ਼ਾ ਹੈ, ਆਪਣੀ ਮਨਮਰਜ਼ੀ ਨਹੀਂ ਕੀਤੀ ਜਾ ਰਹੀ, ਲੇਕਿਨ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਸਿੱਖ ਅਤੇ ਸਿੱਖ ਕੌਮ ਵੱਲੋਂ। ਸਿੱਖ ਜਥੇਬੰਦੀਆਂ ਦੇ ਆਗੂ ਵੀ ਹੁਣ ਮੋਰਚਾ ਖੋਲ੍ਹਣਗੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਕਾਫੀ ਤੱਤੇ ਹੋ ਗਏ ਨੇ। Bibi Satwant kaur ਨੇ ਵੀ ਮੋਰਚਾ ਖੋਲ੍ਹ ਦਿੱਤਾ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਬਾਗੀ ਹੋ ਗਏ ਨੇ ਸ਼੍ਰੋਮਣੀ Akali Dal ਤੋਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ। ਉਹ ਬਾਗੀ ਧੜਿਆਂ ਬਾਗੀ ਧੜਿਆਂ ਵੱਲ ਜਾਣਗੇ, Bibi Satwant kaur ਵੀ ਜਾਵੇਗੀ।
ਗਿਆਨੀ ਰਘਬੀਰ ਸਿੰਘ ਵੀ ਜਾਣਗੇ, ਗਿਆਨੀ ਹਰਪ੍ਰੀਤ ਸਿੰਘ ਹੋਣੀਂ ਜਾਣਗੇ। ਯਾਨੀ ਕਿ ਕਿਸੇ ਨਾ ਕਿਸੇ ਤਰ੍ਹਾਂ ਉਲਾਂਭੇ ਕਰਨਾ ਪਵੇਗਾ ਸੁਖਬੀਰ ਸਿੰਘ ਬਾਦਲ ਨੂੰ। ਵੱਟ ਕੱਢ ਦਿੱਤੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ, ਜਦੋਂ ਉਹਨਾਂ ਨੇ ਆਪਣੀਆਂ ਦਲੀਲਾਂ ਅਤੇ ਅਪੀਲਾਂ ਪੇਸ਼ ਕੀਤੀਆਂ। Bibi Satwant kaur ਨੇ ਵੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਗੁੱਸੇ ਵਿੱਚ ਆ ਗਏ ਨੇ। ਉਹਨਾਂ ਨੇ ਕਿਹਾ ਕਿ ਮੈਂ ਆਪਣਾ ਅਸਤੀਫਾ ਕਿਸੇ ਵੀ ਹਾਲਤ ਵਿੱਚ ਵਾਪਸ ਨਹੀਂ ਲਵਾਂਗਾ, ਮੇਰੇ ਉੱਤੇ ਸਿਆਸੀ ਦਬਾਅ ਹੈ, ਦਬਾਅ ਦੇ ਵਿੱਚ ਰਹਿ ਕੇ ਮੈਂ ਪ੍ਰਧਾਨਗੀ ਨਹੀਂ ਕਰ ਸਕਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਯਾਨੀ ਕਿ ਹੁਣ ਫਿਰ ਇੱਕ ਵਾਰ ਸਿਆਸੀ ਜੰਗ ਆਰ ਜਾਂ ਪਾਰ ਦੀ ਹੋਵੇਗੀ ਸ਼੍ਰੋਮਣੀ Akali Dal ਦੇ ਵਿੱਚ। ਬਾਗੀ ਧੜੇ ਤੇ ਵੀ ਨਹੀਂ ਮੰਨੀ ਜਾ ਰਹੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਵੀ ਨਹੀਂ ਮੰਨੀ ਜਾ ਰਹੀ। ਜਿਹੜੇ ਖਿਲਾਫ ਖੜੇ ਹੁੰਦੇ ਨੇ ਉਹਨਾਂ ਨੂੰ ਭੰਬਲ ਭੂਸੇ ਵਿੱਚ ਪਾ ਦਿੱਤਾ ਜਾਂਦਾ ਹੈ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਲੂੰਬੜ ਚਾਲਾਂ ਜ਼ਿਆਦਾ ਦੇਰ ਨਹੀਂ ਚੱਲਣਗੀਆਂ। ਸਿੱਖ ਜਥੇਬੰਦੀਆਂ, ਸਿੱਖ ਕੌਮ ਵੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੈ। ਹੁਣ ਇਹ ਦੇਖਣਾ ਹੋਵੇਗਾ ਕੌਣ ਬਣੇਗਾ ਸ਼੍ਰੋਮਣੀ Akali Dal ਦਾ ਨਵਾਂ ਪ੍ਰਧਾਨ। ਜੇਕਰ ਇਸੇ ਤਰ੍ਹਾਂ ਘਮਾਸਾਨ ਦਾ ਯੁੱਧ ਚੱਲਦਾ ਰਿਹਾ, ਕੀ ਸ਼੍ਰੋਮਣੀ Akali Dal ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੁਰਜੀਤ ਹੋ ਜਾਵੇਗੀ? ਕਿਉਂਕਿ ਦੋਨੋਂ ਧੜੇ ਆਪ ਆਪਸ ਵਿੱਚ ਕੁਰਸੀਆਂ ਨੂੰ ਲੈ ਕੇ ਲੜ ਰਹੇ ਨੇ। ਇਹਨਾਂ ਨੂੰ ਕੁਰਸੀਆਂ ਦੀ ਪਈ ਹੈ, ਕੌਮ ਦਾ, ਕਿਸਾਨਾਂ ਦਾ, ਪੰਜਾਬ ਦੀ ਜਿਹੜੀ ਜਵਾਨੀ ਹੈ ਉਸ ਦਾ ਬੁਰਾ ਹਾਲ ਹੋ ਗਿਆ ਹੈ। ਯਾਨੀ ਕਿ ਆਪਣੇ ਢਿੱਡਾਂ ਦੀ ਖਾਤਰ, ਆਪਣੀ ਖਾਤਰ ਇਹ ਸਿਆਸੀ ਕੁਰਸੀਆਂ ਲੜ ਰਹੇ ਨੇ। ਪੰਜਾਬ ਦੇ ਨਾਲ ਨਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਲੈਣਾ ਹੈ, ਨਾ ਦੂਸਰੀਆਂ ਪਾਰਟੀਆਂ ਨਾਲ ਲੈਣਾ ਦੇਣਾ ਹੈ। ਧੰਨਵਾਦ।